ਤੇਰਾ ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ jalandhar ਤੋਂ ਸਾਂਝੇ ਕਰ ਰਹੇ, ਜਿੱਥੇ ਕਿ ਲੜਕੇ ਨੂੰ ਜਿਹੜਾ ਫੜਿਆ ਹੋਇਆ, ਜਿਹਦੇ ਤੇ ਇਲਜ਼ਾਮ ਹੈ ਕਿ ਜਿਹੜਾ ਨੇ ਫੋਨ ਖੋਹਿਆ। ਕੀ ਹੋਇਆ ਬਾਈ, ਕੀ ਗੱਲ ਹੋਈ ਸੀ?
ਫੋਨ ਭਾਈ ਇਹ ਕਹਿੰਦੇ ਚੱਕਿਆ ਵਾ ਕੈਂਪ।
ਭਾਈ ਮੈਂ ਕਸਮ ਨਾਲ ਭਾਈ ਤੁਸੀਂ ਮੈਨੂੰ
ਕਹਿੰਦੇ ਨਹੀਂ, ਦੱਸ ਚੱਕਿਆ ਨਹੀਂ ਚੱਕਿਆ?
ਕੀ ਕਰਦਾ ਸੀ ਇਹਨੂੰ ਪੁੱਛੋ।
ਬਸ ਫਿਰ ਇਹ
ਇਹ ਨਾਲ ਖੜਾ ਕੀ ਕਰਦਾ ਸੀ?
ਕੀ ਹੋਇਆ ਕੀ ਸੀ ਭਾਜੀ?
ਉਹ ਭਾਜੀ ਫੋਨ ਖੋ ਕੇ ਲਿਆਇਆ ਤੇ ਇਹ ਉਹਦਾ ਨਾਲ ਦਾ ਸਾਥੀ, ਇਹ ਹੁਣ ਮੰਨਦਾ ਨਹੀਂ।
ਭਾਈ ਸਾਰੇ ਕਹਿੰਦੇ ਵੀ ਮੈਂ ਹੈਗਾ ਨਹੀਂ ਭਾਈ ਤੁਹਾਡੇ ਸਾਹਮਣੇ।
ਆਟੋ ਵਾਲਿਆਂ ਤੋਂ ਤੇਰੇ ਮੈਂ ਥੱਪੜ ਫੇਰ ਮਾਰਾਂ।
ਮਾਰ ਦੋ ਭਾਈ, ਮਾਰ ਦੋ, ਕੋਈ ਗੱਲ ਨਹੀਂ। ਮੈਂ ਮੇਰੀ ਛੋਟੀ ਕੁੜੀ ਆ ਭਾਈ, ਪਰ ਮੈਂ ਨਹੀਂ ਹੈਗਾ ਨਾਲ, ਕਸਮ ਨਾਲ ਭਾਈ।
ਉਹ ਤੇਰਾ ਯਾਰ ਨਾਲ ਆ, ਤੂੰ ਉਹਨੂੰ ਪੁੱਛ,
ਉਹੀ ਕਹਿੰਦਾ ਭਾਈ ਨਹੀਂ ਹੈਗਾ, ਮੈਂ ਹੁੰਦਾ ਤੇ ਮੈਂ ਆਪੇ ਭਾਈ ਕਸਮ ਨਾਲ।
ਪੁੱਛ। ਇਹ ਰਹਿਣ ਵਾਲੇ ਕਿੱਥੇ ਕੋ ਦਾਦੇ ਥੋੜਾ ਬਾਈ।
ਕਿੱਥੋਂ ਖੋਇਆ, ਕਿੱਥੋਂ ਫੋਨ ਇਹਨਾਂ ਨੇ, ਕਿਹੜੀ ਜਗ੍ਹਾ ਤੋਂ?
ਆਟੋ ਤੋਂ ਰੋਂਗ ਸਾਈਡ ਤੋਂ,
ਰੋਂਗ ਸਾਈਡ ਦੇ ਇਧਰਲੇ ਪਾਸੋਂ।
ਆਟੋ ਦਾ ਫੋਨ ਕੋ ਆਟੋ ਵਾਲੇ।
ਸੋ ਦੋਸਤੋ ਤੁਹਾਨੂੰ ਤਸਵੀਰਾਂ ਇਸ ਵੇਲੇ ਜਿਹੜੀਆਂ ਬਰਗਰ ਕਿੰਗ ਦੇ ਬਾਹਰ ਦੀਆਂ ਸਾਂਝੀਆਂ ਕਰ ਰਹੇ ਆ, ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜਾ ਬੰਦੇ ਦਾ ਫੋਨ ਖੋ ਕੇ ਜਿਹੜਾ ਇਹ ਭੱਜ ਰਹੇ ਸੀ ਤਾਂ ਮੌਕੇ ਤੇ ਫੜੇ ਗਏ ਨੇ। ਤਸਵੀਰਾਂ ਤੁਹਾਨੂੰ ਦੇਰ ਰਾਤ ਜਿਹੜੀਆਂ public updates tv ਉੱਪਰ ਜਿਹੜੀਆਂ ਸਾਂਝੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਆਇਆ ਕਿੱਥੋਂ ਸੀ ਤੇ ਕਿੱਧਰੋਂ ਆਇਆ?
ਭਾਈ ਕੈਂਪ 'ਚ ਰਹਿੰਦਾ।
ਕੀ ਨਾਂ ਤੇਰਾ?
ਸੱਲੂ ਭਾਈ।
ਕਿਉਂ ਕਰਦੇ ਇਦਾਂ ਦੇ ਕੰਮ ਯਾਰ? ਤੁਹਾਨੂੰ ਪਬਲਿਕ ਨੇ ਇੰਨਾ ਫੜਿਆ, ਕਿਉਂ ਇਦਾਂ ਦੇ ਕੰਮ ਕਰਦੇ ਆਪਾਂ?
ਭਾਈ ਗਲਤੀ ਹੋ ਗਈ ਯਾਰ।
ਕਿੱਥੋਂ ਮਤਲਬ ਆਟੋ ਵਾਲੇ ਦਾ ਫੋਨ ਖੋਂਦਾ ਪਿਆ ਸੀਗਾ?
ਹੁੰਦਾ ਨਹੀਂ ਭਾਈ, ਉਹ ਲੱਗਾ ਰਹੀ ਆਟੋ ਦੇ ਵਿੱਚ ਨਾ ਪਿਆ ਤੇ ਸੀਟ ਦੇ ਉੱਤੇ।
ਮਤਲਬ ਚਾਰਜਿੰਗ ਲੱਗਾ ਸੀਗਾ?
ਉਹ ਤੂੰ ਨਹੀਂ ਨਹੀਂ ਭਾਈ, ਖੋਤਾ ਨਹੀਂ ਹੈਗਾ, ਸੀਟ ਤੇ ਪਿਆ ਦਾ ਸੀ ਭਾਈ।
ਭਾਈ ਮੈਂ ਨਹੀਂ ਖੋਤਾ, ਮੇਰੀ ਛੇ ਸਾਲ ਦੀ ਕੁੜੀ ਆ, ਮੈਂ ਤੇ ਇੱਥੇ ਖੜਾ ਹੀ
ਸੀਟ ਚੱਕਿਆ ਤੂੰ ਉਹਨੂੰ ਅਗਲੇ ਦੇਣਾ ਹੀ, ਤੂੰ ਚੱਕ ਕੇ ਚੋਰੀ ਕਰਕੇ ਭੱਜਿਆ।
ਦੇ ਭਾਈ, ਉਹ ਦੇਤਾ ਵਾ ਭਾਈ।
ਭਾਈ ਕਿਵੇਂ ਦੇ ਦੋਗੇ? ਹਲੇ ਇੰਨੀ ਇੰਨੀ ਉਮਰਾਂ ਦੇ ਵਿੱਚ ਚੋਰੀਆਂ ਦੀਆਂ ਆਦਤਾਂ ਪਈਆਂ ਨੇ, ਲੁੱਟਾਂ ਖੋਹਾਂ ਦੀਆਂ।
ਇਹਨੂੰ ਕੰਮ ਕਾਰ ਕਰਨਾ ਚਾਹੀਦਾ।
ਆਮ ਬੰਦਾ ਕੀ ਕਰੇਗਾ ਭਾਈ? ਆਟੋ ਚਲਾਉਣ ਵਾਲਾ ਬੰਦਾ ਦੱਸੋ।
ਮੈਂ ਨਹੀਂ ਖੋਤਾ ਭਾਈ।
ਨਹੀਂ ਤੂੰ ਤੇਰੇ ਨਾਲ ਹੋਰ ਆ ਮੁੰਡਾ ਸੀਗਾ ਤੇਰੇ ਨਾਲ ਦੂਜਾ
ਦਸ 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 ਵਜੇ ਕਮਾਉਂਦਾ ਅਗਲਾ।
ਨਹੀਂ ਭਾਈ, ਐ ਨਹੀਂ, ਐ ਨਹੀਂ ਹੈਗਾ।
ਹੈ? ਕਿੰਨੇ ਜਣੇ ਸੀਗੇ ਤੁਸੀਂ?
ਕੱਲਾ ਹੀ ਆ ਭਾਈ ਮੈਂ, ਕੱਲਾ ਹੀ ਆ ਭਾਈ।
ਹੈ ਕੱਲਾ ਹੀ ਹੈ?
ਹਾਂਜੀ।
ਤੇ ਰਾਤੀ ਇਸ ਵੇਲੇ ਕਰਦਾ ਬਾਹਰ?
ਉਹ ਮੁੰਡਾ ਤੇਰੇ ਨਾਲ ਦਾ ਕਹਿੰਦਾ ਇਹਨੇ ਖੋਇਆ ਫੋਨ, ਮੈਂ ਨਹੀਂ ਖੋਇਆ।
ਕਿਤੇ ਨਹੀਂ ਭਾਈ, ਇੱਧਰ ਨੂੰ
ਇਹ ਦੇਖ,
ਭਾਈ ਉਹ ਮੇਰੇ ਨਾਲ ਨਹੀਂ ਹੈਗਾ।
ਇਹਨੇ ਖੋਇਆ
ਭਾਈ ਇਹਨੇ ਖੋਇਆ ਫੋਨ, ਮੈਂ ਕਿਹਾ ਇੱਧਰ ਨੂੰ ਜਾਣਾ ਪਿਆ, ਮੈਨੂੰ ਵੀ ਨਾਲ ਫੜ ਲਿਆ ਭਾਈ। ਕਹਿੰਦੇ ਉਹ ਨਾਲ ਤੂੰ ਇਹਦੇ। ਮੇਰੇ ਕਿੰਨੇ ਮੁੱਕੇ ਮਾਰੇ ਭਾਈ। ਮੇਰੀ ਛੋਟੀ ਕੁੜੀ ਆ ਛੇ ਸਾਲ ਦੀ ਭਾਈ, ਭੈਣ ਮੇਰੀ।
ਹੂੰ ਨਹੀਂ ਤੇਰੀ ਕੋਈ ਗੱਲ ਨਹੀਂ ਸੀਗੀ?
ਮੇਰੀ ਨਹੀਂ ਭਾਈ, ਕਸਮ ਨਾਲ ਮੰਮੀ ਦੀ ਸਹੁੰ ਲੱਗੇ।
ਤੂੰ ਇਸ ਟਾਈਮ ਇੱਥੇ ਕਰਦਾ ਵੈਸੇ?
ਮੈਂ ਸਰ ਉਦਾਂ ਹੀ ਕੰਮ ਤੋਂ ਆਇਆ, ਮੈਂ ਘੁੰਮਦਾ ਪਿਆ ਉਦਾਂ ਹੀ, ਮੈਂ ਨ- ਨਿਕਲਿਆ ਸੈਰ ਕਰਨ। ਮੈਨੂੰ ਮੈਂ ਉਹਨਾਂ ਨੇ ਸਮਝਿਆ ਮੈਂ ਇਹਦੇ ਨਾਲ ਆ ਭਾਈ, ਉਹਨਾਂ ਨੇ ਮੈਨੂੰ ਫੜ ਲਿਆ, ਮੈਨੂੰ ਕਿੰਨਾ ਕੁੱਟਿਆ ਭਾਈ।
ਹੂੰ ਨਹੀਂ ਆਟੋ ਆਟੋ ਦੇ ਮਗਰ ਆ ਰਿਹਾ ਸੀ ਤੂੰ ਪਿੱਛੇ?
ਨਹੀਂ ਭਾਈ, ਮੈਂ ਪਾਨੇ ਵੇ ਆਟੋ ਦੇ ਪਿਆ ਦਾ ਹੀ ਫੋਨ ਭਾਈ।
ਹੂੰ
ਜਾਵਾਂਗਾ ਨਹੀਂ ਭਾਈ ਕਿਤੇ, ਮੇਰੀ ਜੇ ਗਲਤੀ ਹੈ ਮੈਂ ਇੱਥੇ ਖੜਾ ਹਾਂ, ਪਰ ਮੇਰੀ ਗਲਤੀ ਨਹੀਂ ਹੈਗੀ ਭਾਈ, ਮੈਂ ਇੱਥੇ ਖੜਾ ਹਾਂ।
ਹੂੰ
ਉਹ ਭਾਜੀ ਕਿੱਥੇ ਗਏ? ਉਹ ਆਟੋ ਵਾਲਾ ਆਂਡਿਆ ਸਟਾਰਟ ਕਰਨ ਡਿਆ।
ਸੋ ਤਸਵੀਰਾਂ ਤੁਹਾਨੂੰ ਦੇਰ ਰਾਤ ਜਿਹੜੀਆਂ jalandhar ਦੇ ਬਰਗਰ ਕਿੰਗ ਦੇ ਬਾਹਰ ਦੀਆਂ ਸਾਂਝੇ ਕਰ ਰਹੇ ਆ, ਜਿੱਥੇ ਔਰ ਜਿਹੜਾ ਰੰਗੇ ਹੱਥੀਂ ਜਿਹੜੇ ਮੁੰਡੇ ਨੂੰ ਫੜਿਆ ਗਿਆ, ਜਿਹੜਾ ਆਟੋ ਦੇ ਵਿੱਚੋਂ ਜਿਹੜਾ ਫੋਨ ਹੈ ਜਿਹੜਾ ਚੱਕ ਰਿਹਾ ਸੀਗਾ, ਤਾਂ ਇਹਨੂੰ ਫੜ ਲਿੱਤਾ ਗਿਆ।
ਦੱਸਿਆ ਜਾ ਰਿਹਾ ਚੱਕਣ ਲੱਗੇ ਸੀਗੇ ਤੇ ਰੰਗੇ ਹੱਥੀਂ ਫੜੇ ਗਏ ਨੇ। ਇੱਕ ਗਰੀਬ ਬੰਦਾ ਜੋ ਮਜ਼ਦੂਰੀ ਕਰਕੇ, ਕੰਮ ਕਰਕੇ, ਮਿਹਨਤ ਕਰਕੇ ਜੋ ਇਸ ਟਾਈਮ ਕੰਮ ਕਰ ਰਿਹਾ
ਔਰ ਇੰਨੇ ਕਿ ਜਿਹੜੇ ਮਾੜੇ ਹਾਲਾਤ ਜਿਹੜੇ ਦਿਨੋਂ ਦਿਨ ਹੁੰਦੇ, ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲਿਆਂ ਨੂੰ, ਲੋਕਾਂ ਨੂੰ ਇੰਨਾ ਕੁ ਪਰੇਸ਼ਾਨ ਜਿਹੜਾ ਕਰ ਰਹੇ ਨੇ। ਔਰ ਜਿਹੜਾ ਆਟੋ ਚਾਲਕ ਹੈ ਉਹ ਵੀ ਇੱਥੇ ਆ ਰਿਹਾ, ਜਿਹਦੀ ਪਿੱਛਾ ਕਰਕੇ ਜਿਹੜਾ ਉਹਨੇ ਫੜਿਆ। ਰੋਂਗ ਸਾਈਡ ਤੋਂ ਦੱਸਿਆ ਜਾ ਰਿਹਾ ਕਿ ਜਿਹੜਾ ਇਹਨੂੰ ਫੜਿਆ ਹੋਇਆ ਔਰ ਪਬਲਿਕ ਕਾਫੀ ਜਿਹੜੀ ਇੱਥੇ ਇਕੱਠੀ ਹੋਈ ਪਈ ਹੈ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਜਿਹੜਾ ਦੂਜਾ ਮੁੰਡਾ ਵੀ ਜਿਹੜਾ ਫੜਿਆ ਹੋਇਆ। ਭਾਜੀ ਇਹ ਨਾਲ ਸੀਗਾ? ਇਹ ਮੁੰਡਾ ਕਹਿੰਦਾ ਮੈਂ ਨਾਲ ਨਹੀਂ ਸੀ।
ਪਤਾ ਨਹੀਂ ਭਾਈ, ਆਪਾਂ ਹੁਣ ਆਏ ਆ, ਅਸੀਂ ਵੀ ਹਾਂਜੀ ਹਾਂਜੀ।
ਅੱਛਾ ਤੁਸੀਂ ਹੁਣ ਆਏ ਹੋ। ਇਹ ਕਹਿੰਦਾ ਮੈਂ ਨਾਲ ਹੈ ਨਹੀਂ ਸੀਗਾ ਜਿੱਦਾਂ।
ਉਹ ਬੰਦੇ ਨੂੰ ਪੁੱਛਣਾ ਜਿਹਦੇ ਨਾਲ ਹੈਗਾ।
ਹੂੰ ਬਾਈ ਇਹ ਤੇਰੇ ਨਾਲ ਸੀਗਾ?
ਪੁੱਛ ਲਓ ਭਾਈ, ਮੈਂ ਨਾਲ।
ਭਾਈ ਨਹੀਂ, ਆਪਣਾ ਕੋਈ ਲੈਣ ਦੇਣ ਨਹੀਂ ਹੈਗਾ ਭਾਈ ਇਹਦੇ ਨਾਲ।
ਅੱਛਾ ਤੈਨੂੰ ਜਾਣਦਾ ਏ?
ਨਹੀਂ ਭਾਈ, ਕੋਈ ਲੈਣ ਦੇਣ ਨਹੀਂ ਹੈਗਾ।
ਅੱਛਾ ਤੂੰ ਕੱਲਾ ਸੀਗਾ?
ਹਾਂਜੀ ਭਾਈ।
ਬਿਲਕੁਲ ਫੜਿਆ ਗਿਆ, ਦੇਖ ਸਕਦੇ ਹੋ ਰੰਗੇ ਹੱਥੀ ਜਿਹੜਾ ਫੋਨ ਚੱਕਣ ਲੱਗਾ ਸੀਗਾ ਇੱਕ ਗਰੀਬਾਂ ਦਾ,
ਮੁੰਡਾ ਮੌਕੇ ਤੇ ਫੜਿਆ ਹੋਇਆ ਰਾਤ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਪਬਲਿਕ ਨੇ ਫੜਿਆ ਹੋਇਆ, ਦੇਖ ਸਕਦੇ ਹੋ। ਭਾਈ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਪਬਲਿਕ ਨੇ ਇੱਥੇ ਜਿਹੜਾ
ਭਾਈ ਮੈਂ ਉਧਰੋਂ ਆਣ ਡਿਆ ਸੀਗਾ।
ਅੱਛਾ।
ਆਹੋ, ਤੇ ਇਹਦੇ ਪਿੱਛੇ ਬੰਦੇ ਭੱਜਣ ਡੇ ਸੀਗੇ, ਇੱਥੇ ਹੀ ਫੜਿਆ ਗਿਆ। ਇਹਨੇ ਫੋਨ ਪੈਰਾ ਸੁੱਟਤਾ ਸੀਗਾ।
ਭਾਜੀ, ਇੱਕ ਦੇਖੋ, ਰਾਤ ਨੂੰ ਮਿਹਨਤਕਸ਼ ਵਿਅਕਤੀ ਆਟੋ ਚਲਾ ਰਿਹਾ ਆਪਣੇ ਪਰਿਵਾਰ ਲਈ, ਵਿਚਾਰਾ ਆਪਣਾ ਢਿੱਡ ਪਾਲਣ ਦੇ ਲਈ, ਤੇ ਇੱਧਰ ਦੇ ਬੰਦੇ ਆ ਕੇ ਜਿਹੜਾ ਲੁੱਟਾਂ ਖੋਹਾਂ ਕਰਦੇ ਆ, ਕਿਵੇਂ ਕੀ ਸਮਝਦੇ ਇਸ ਚੀਜ਼ ਨੂੰ?
ਉਹੀ ਤਾਂ ਗੱਲ ਆ ਭਾਜੀ। ਰਹਿੰਦਾ ਕਿੱਥੇ?
ਕੈਂਪ 'ਚ ਭਾਈ।
ਕੈਂਪ ਦਾ ਭਾਜੀ।
ਕੈਂਪ ਕਿਹੜੇ ਏਰੀਏ 'ਚ ਰਹਿੰਦਾ ਤੂੰ?
ਬੁੱਢਾ ਮਾਲੀ ਗਰਾਊਂਡ ਭਾਈ।
ਅੱਛਾ, ਬੁੱਢਾ ਮਲ ਦੀ ਗਰਾਊਂਡ। ਪਹਿਲਾਂ ਵੀ ਇਹੀ ਕੰਮ ਕਰਦਾ?
ਨਹੀਂ ਭਾਈ, ਇਹ ਹਲੇ
ਫੜਿਓ ਭਾਜੀ ਉਹ ਦੇਖੋ ਨੂੰ।
ਪਹਿਲਾਂ ਪਹਿਲਾਂ ਵੀ ਫੜਿਆ ਗਿਆ ਸੀਗਾ?
ਘੱਟ ਹੀ ਦੇ। ਹਾਂਜੀ ਹਾਂਜੀ, ਇੱਕ ਵਾਰੀ ਭਾਈ।
ਕਿੰਨੀ ਵਾਰੀ ਫੜਿਆ ਗਿਆ ਨਾ ਪਹਿਲਾਂ ਵੀ, ਤੇ ਫਿਰ ਦੁਬਾਰਾ ਇੱਕ ਵਾਰੀ ਫੜਿਆ ਗਿਆ, ਦੁਬਾਰਾ ਫਿਰ ਉਹੀ ਕੰਮ ਕਰ ਰਹੇ ਆ। ਫਿਰ ਆਪਾਂ ਨੂੰ ਕੋਈ ਸ਼ਰਮ ਸ਼ੁਰਮ ਹੈ ਨਹੀਂ ਇਸ ਚੀਜ਼ ਦੀ
ਭਾਜੀ ਉਹ ਆ- ਆਟੋ ਵਾਲੇ ਮਗਰ ਜਾਓ, ਉਹ ਆਟੋ ਗਿਆ ਹੈ।
ਹੈ।
ਨਹੀਂ, ਉਹ ਕੰਮ ਕਾਰ ਕਰ, ਤੇਰੀ ਇੰਨੀ ਚੰਗੀ ਸਿਹਤ ਆ, ਸਭ ਕੁਝ ਆ, ਤੇ ਕੰਮ ਕਿਉਂ ਨਹੀਂ ਕਰਦੇ?
ਤੂੰ ਕੰਮ ਵੱਲ ਕੰਮ ਵੱਲ ਧਿਆਨ ਦਿਆ ਕਰੋ।
ਮਿਹਨਤ ਨਹੀਂ ਕਰ ਹੁੰਦੀ?
ਕੰਮ ਵੀ ਭਾਈ ਕਰਨਾ ਹੈ, ਹੁਣ ਪਿੱਛੇ ਹੀ ਛੱਡਿਆ ਭਾਈ ਮੈਂ ਕੰਮ।
ਇੱਕ ਮਿੰਟ,
ਹਾਂ,
ਭਾਈ, ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਹੁਣ?
ਉਹ ਭਾਜੀ ਆਟੋ ਵਾਲੇ ਨੇ ਦੇਣੀ, ਆਟੋ ਵਾਲੇ ਨੂੰ ਹੈ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਸਵਾਰੀ ਕਹਿੰਦਾ ਚੱਕਣੀ ਆ, ਮੈਂ ਕਿਹਾ ਤੇਰਾ ਕਰਕੇ ਬੰਦਾ ਹੁਣ ਭੈਣ ਚੋ ਇਹਦਾ ਕੀ ਕਰੀਏ ਫਿਰ? ਆਹੋ,
ਪੁਲਿਸ ਵਾਲਿਆਂ ਨੇ ਸਵੇਰੇ ਕੱਢ ਦੇਣਾ।
ਫੋਨ ਤੇ ਦਵਾਤਾ ਛੱਡ ਦਈਏ ਫਿਰ।
ਸੋ ਜਿਹੜਾ ਬੰਦਾ ਇੱਥੇ ਫੜਿਆ ਹੋਇਆ ਹੈ, ਵਿਅਕਤੀ ਹੈ ਜੀ, ਸੋ ਜਿਨ੍ਹਾਂ ਵੱਲੋਂ ਜਿਨ੍ਹਾਂ ਵੱਲੋਂ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤਾਂ ਮੌਕੇ ਤੇ ਹੀ ਇਸ ਵਿਅਕਤੀ ਨੂੰ ਜਿਹੜਾ ਫੜ ਲਿੱਤਾ। ਜਿਹੜਾ ਕਿ ਲੜਕਾ, ਇਹਦੇ ਉੱਤੇ ਇਲਜ਼ਾਮ ਲੱਗ ਰਿਹਾ ਕਿ ਜਿਹੜਾ ਇਹ ਫੋਨ ਜਿਹੜਾ ਖੋਹ ਰਿਹਾ ਸੀਗਾ, ਜਿਹੜਾ ਉਹਦੇ ਵਿੱਚੋਂ ਆਟੋ ਵਿੱਚੋਂ ਚੱਕ ਰਿਹਾ ਸੀਗਾ, ਤਾਂ ਉਸ ਤੋਂ ਬਾਅਦ ਇਹਨੂੰ ਇੱਥੇ ਫੜਿਆ ਹੋਇਆ। ਤੁਹਾਨੂੰ ਤਸਵੀਰਾਂ jalandhar ਸ਼ਹਿਰ ਦੀਆਂ ਜਿਹੜੀਆਂ ਦੇਰ ਰਾਤ ਅਸੀਂ ਸਾਂਝੀਆਂ ਕਰ ਰਹੇ ਹਾਂ public update tv ਦੇ ਉੱਪਰ। ਔਰ ਦੇਖ ਭਾਜੀ, ਕੀ ਹੁਣ ਕੀ ਆਟੋ, ਇੱਕ ਮਿੰਟ, ਆਟੋ ਵਾਲਾ ਕੀ ਕਹਿ ਰਿਹਾ?
ਆਟੋ ਵਾਲਾ ਭਾਜੀ ਉੱਧਰ ਕਹਿੰਦਾ ਮੈਂ ਸਵਾਰੀ ਲੈਣ ਚੱਲਾ ਆਪਣੀ।
ਅੱਛਾ, ਆਟੋ ਵਾਲਾ ਆਪ ਸਵਾਰੀ ਲੈਣ ਚਲਾ ਗਿਆ।
ਉਹ ਕਹਿੰਦਾ ਭਾਜੀ ਮੈਂ ਇਦਾਂ ਦੇ ਚੱਕਰਾਂ 'ਚ ਨਹੀਂ ਪੈਣਾ ਹੈਗਾ, ਤਾਂ ਕਰਕੇ ਚਲ ਗਿਆ ਆ।
ਉਹ ਡਰਦਾ ਭਾਜੀ, ਕਹਿੰਦਾ ਦਿਹਾੜੀਦਾਰ
ਹੂੰ
ਡਰਦਾ, ਕਹਿੰਦਾ ਭਾਜੀ ਮੈਂ ਮਾਤੜ ਬੰਦਾ, ਫੇਰ ਪੁਲਿਸ ਚੱਕਰ ਕੱਢਣੇ ਪੈਣੇ
ਆ, ਥਾਣਿਆਂ 'ਚ ਕਹਿੰਦਾ ਖਰਾਬ ਹੋਣਾ ਕੰਮ, ਇਹ
ਹੂੰ
ਮੈਨੂੰ ਪੁਲਿਸ ਦੇ, ਤਾਂ ਕਰਕੇ ਚਲ ਗਿਆ।
ਚੱਕਰ ਹੈ, ਕਹਿੰਦਾ ਦਿਹਾੜੀਆਂ ਮੇਰੀ ਟੁੱਟਣੀਆਂ।
ਤੁਹਾਨੂੰ ਕਿੱਦਾਂ ਪ- ਪਤਾ ਲੱਗਾ ਸੀ ਭਾਜੀ ਜਦੋਂ?
ਇੱਧਰ ਨੂੰ ਭੱਜੇ, ਪੰਪ
ਭਾਜੀ ਮੈਂ ਉਧਰੋਂ ਆਣ ਡੇ ਸੀਗੇ,
ਅੱਛਾ, ਤੁਸੀਂ ਪਿੱਛੇ ਆ ਰਹੇ ਸੀ
ਵਾਲੇ ਨੇ ਦੱਸਿਆ ਸੀਗਾ।
ਆ ਆ ਰਿਹਾ ਸੀਗਾ, ਇਹਨੇ ਚੱਕਿਆ ਨਹੀਂ, ਇਹ ਫ- ਮੁੰਡੇ ਨੇ ਫੜਿਆ ਸੀ ਉਧਰੋਂ ਤੇ ਉਧਰੋਂ ਆਟੋ ਵਾਲੇ ਨੂੰ ਆਵਾਜ਼ ਮਾਰੀ ਤੇ ਇਹ ਇੱਥੇ ਆਇਆ, ਇਹਨੇ ਫੋਨ ਪੈਰਾ ਸੁੱਟਤਾ, ਫੇਰ ਮੰਨਿਆ ਨਹੀਂ, ਫਿਰ ਇਹਦੇ ਦੋ ਮਾਰੀਆਂ, ਫਿਰ ਆਪ ਮੰਨ ਗਿਆ, ਤੁਹਾਡੇ ਸਾਹਮਣੇ ਵੀ ਮੰਨ ਗਿਆ ਮੈਂ ਚੱਕਿਆ।
ਤੇ ਇਹਨੇ ਤੁਹਾਡੇ ਸਾਹਮਣੇ ਚੱਕਿਆ? ਹੂੰ ਆਓ ਤੇ ਚਲੋ ਮੰਨ ਰਿਹਾ ਵਾ ਇਹ। ਸੋ ਇਹ ਸ਼ਕਲ ਹੈ ਜੀ ਬੰਦਾ ਜਿਹੜਾ ਦੇਖ ਸਕਦੇ ਹੋ ਕਿ ਹੁਣ ਇੱਥੇ ਲੋਕਾਂ ਨੇ, ਪਬਲਿਕ ਨੇ ਇਹਨੂੰ ਫੜਿਆ ਹੋਇਆ। ਔਰ ਆਟੋ ਚਾਲਕ ਦਾ ਅ, ਜਿਹੜਾ ਕਹਿਣਾ ਵਾ, ਉਹਦਾ ਜਿਹੜਾ ਫੋਨ ਹੈ ਇਹ ਜਿਹੜਾ ਖੋਹ ਕੇ ਜਿਹੜਾ ਭੱਜ ਲੱਗੇ ਸੀਗੇ, ਤਾਂ ਮੌਕੇ ਤੇ ਜਿਹੜਾ ਇਹਨਾਂ ਨੂੰ ਫੜ ਲਿੱਤਾ ਗਿਆ। ਤਸਵੀਰਾਂ ਤੁਹਾਨੂੰ ਦੇਰ ਰਾਤ ਜਿਹੜੀਆਂ ਸਾਂਝੀਆਂ ਕਰ ਰਹੇ ਇਸ ਵੇਲੇ jalandhar ਦੇ ਜਿਹੜਾ ਬਰਗਰ ਕਿੰਗ ਦੇ ਬਾਹਰ ਦੀਆਂ, ਜਿੱਥੇ ਕਿ ਪੈਟਰੋਲ ਪੰਪ ਆ ਉਹਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਔਰ ਰਾਤ ਜਿਹੜਾ ਲੜਕੇ ਨੂੰ ਫੜਿਆ ਔਰ ਪਬਲਿਕ ਕਾਫੀ ਜਿਹੜੀ ਇੱਥੇ ਇਕੱਠੀ ਹੋਈ ਹੈ। ਔਰ ਮੌਕੇ ਦੇਖ ਸਕਦੇ ਹੋ ਕਿ ਜਿਹੜਾ ਰਾਤ ਨੂੰ ਤੁਸੀਂ ਵੀ ਅਗਰ ਸੜਕਾਂ ਦੇ ਉੱਪਰ ਕੋਈ ਵੀ ਅਹ, ਜਿਹੜਾ ਮਿਹਨਤ ਕਰਨ ਵਾਲਾ ਵਿਅਕਤੀ ਜਾਂ ਰਿਕਸ਼ਾ ਚਾਲਕ, ਆਟੋ ਚਾਲਕ ਹੈ, ਉਹ ਇੱਦਾਂ ਦੇ ਮ- ਮਾੜੇ ਬੰਦਿਆਂ ਤੋਂ ਬਚੋ, ਕਿਉਂਕਿ ਜਿਹੜੇ ਇਹ ਜਿਹੜੇ ਰਾਤ ਜਿਹੜੇ ਲੁੱਟਾਂ ਖੋਹਾਂ ਕਰਦੇ ਉਹ ਤੇ ਲੋਕਾਂ ਨੂੰ ਜਿਹੜਾ ਪਰੇਸ਼ਾਨ ਕਰਦੇ ਆ, ਤੇ ਜਿਹਦੇ ਕਰਕੇ ਜਿਹੜੀਆਂ ਵਾਰਦਾਤ ਦੇ ਨਾਲ ਆਮ ਪਬਲਿਕ ਦਾ ਜਿਹੜਾ ਕਾਫੀ ਨੁਕਸਾਨ ਹੁੰਦਾ।
ਤੁਸੀਂ ਦੇਖ ਸਕਦੇ ਹੋ ਚੋਰੀ ਕਰਦਾ ਇੱਥੇ ਰੰਗੇ ਹੱਥੀਂ ਫੜਿਆ ਸੀਗਾ। ਤੁਸੀਂ ਦੇਖ ਸਕਦੇ ਹੋ ਭੱਜ ਗਿਆ ਮੌਕੇ ਤੇ ਮੁੰਡਾ ਭੱਜ ਗਿਆ।
ਸੋ ਮੌਕੇ ਤੇ ਭੱਜ ਗਿਆ ਜੀ, ਭੱਜ ਗਿਆ ਜੀ ਮੁੰਡਾ, ਮੁੰਡਾ ਭੱਜ ਗਿਆ ਮੌਕੇ ਤੋਂ, ਦੇਖ ਸਕਦੇ ਹੋ ਦੌੜ ਗਿਆ ਜੀ, ਹੱਥ ਛੁਡਾ ਕੇ ਦੌੜ ਗਿਆ ਇੱਥੋਂ। ਭਾਜੀ ਕੀ ਗੱਲ, ਸਾਰੇ ਕਿੱਥੇ ਚੱਲੇ ਮਗਰ? ਭਾਜੀ ਮਗਰ ਚੱਲੇ ਹੋ?
ਕੋਈ ਫਾਇਦਾ ਨਹੀਂ ਹੈ।
ਸੋ ਦੇਖ ਸਕਦੇ ਹੋ ਕਿ ਬੰਦਾ ਜਿਹੜਾ ਭੱਜ ਗਿਆ ਇੱਥੋਂ ਮੌਕੇ ਤੋਂ, ਜਾਨ ਬਚਾ ਕੇ ਆਪਣੀ ਜਿਹੜਾ ਵਿਅਕਤੀ ਹੈ ਇੱਥੇ ਪਬਲਿਕ ਨੇ ਫੜਿਆ ਹੋਇਆ ਸੀਗਾ, ਤਾਂ ਹੁਣ ਇੱਥੋਂ ਦੀ ਉਹ ਭੱਜ ਗਿਆ। ਤਸਵੀਰਾਂ ਦੇਰ ਰਾਤ ਤੁਹਾਨੂੰ ਸਾਂਝੇ ਕਰ ਰਿਹਾ jalandhar ਸ਼ਹਿਰ ਦੀਆਂ public update tv ਦੇ ਉੱਪਰ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਸਾਨੂੰ ਪ੍ਰਾਪਤ ਹੋਏਗੀ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।